ਬਿਲਕੁਲ ਤੁਸੀਂ ਸਹੀ ਕਿਹਾ ਕਿ ਜਿਹੜਾ ਸਾਹਿਤ ਹੈ, ਉਹ ਇੱਕ ਸਿਹਤਮੰਦ ਸਮਾਜ ਦੀ ਸਿਰਜਣਾ ਕਰਨ ਦੇ ਵਿੱਚ ਇੱਕ ਅਹਿਮ ਯੋਗਦਾਨ ਪਾਉਂਦਾ ਹੈ। ਸੋ ਅੱਗੇ ਮੈਂ ਅ, ਮੰਚ ਦੇ ਉੱਤੇ ਉਸ ਸ਼ਖਸੀਅਤ ਨੂੰ ਬੁਲਾਉਣਾ ਚਾਹਾਂਗੀ ਜਿਹੜੇ ਕਿ ਦਿਨ ਰਾਤ ਇੱਕ ਕਰਕੇ ਅ, ਇਹ ਕਿਤਾਬਾਂ ਨੇ ਸਾਡੇ ਹੱਥਾਂ ਦੇ ਵਿੱਚ ਪਕੜਾਉਂਦੇ ਨੇ। ਹਾਂਜੀ, ਮੇਰੀ ਮੁਰਾਦ ਹੈ ਜਸਵਿੰਦਰ ਪੰਜਾਬੀ ਜੀ। ਬਹੁਤ ਸਾਰੀਆਂ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ।
ਹਰ ਵਾਰ ਕਸੂਰ ਮੇਰਾ ਨਹੀਂ ਹੁੰਦਾ, ਕਦੀ ਕਦਾਈ ਤੇਰਾ ਵੀ ਹੁੰਦਾ। ਤੂੰ ਸੋਹਣੀਆਂ ਨੂੰ ਤੱਕੇ ਤੇ ਮੈਂ ਤੱਕਦੀ ਰਹਾਂ, ਨਾ ਵੇ ਸੱਜਣਾ ਇੰਨਾ ਜੇਰਾ ਨਹੀਂ ਹੁੰਦਾ। ਸੋ ਬਹੁਤ ਹੀ ਸਤਿਕਾਰਯੋਗ ਸਾਡੇ ਸੁੱਖੀ ਬਾਠ ਜੀ, ਨਾਲ ਇਹਨਾਂ ਦੇ ਜਿਹੜੇ ਸੰਗਰੂਰ ਤੋਂ ਇੱਕ ਫੁੱਲ ਸਾਡੇ ਪਟਿਆਲੇ 'ਚ ਲੱਗਿਆ, ਉਹਨਾਂ ਲਈ ਇੱਕ ਜ਼ੋਰਦਾਰ ਤਾੜੀਆਂ ਮਾਰ ਦਿਓ, ਸੁਖਵਿੰਦਰ ਫੁੱਲ ਜੀ। ਸਾਡੇ ਉੱਥੇ ਪਟਿਆਲੇ ਦੇ ਵਿੱਚ ਪ੍ਰੋਗਰਾਮ ਫੁੱਸ ਜੇ ਪਏ ਸੀਗੇ, ਇਹਨਾਂ ਨੇ ਸਾਹਿਤਕ ਜਿਹੜੀ ਲੜੀ ਆ ਉੱਥੇ ਤੋਰੀ ਆ, ਉਹਨਾਂ ਦੇ ਨਾਲ ਪ੍ਰੀਤ ਹੀਰ ਜੀ ਬੈਠੇ ਨੇ। ਸੋ ਅਗਲੀ ਜਿਹੜੀ ਗੱਲ ਹੈ ਓਂਕਾਰ ਤੇਜੇ ਜੀ, ਇੱਕ ਕਹਿੰਦੇ ਵੀ ਜਿਹੜਾ ਹੀਰਾ ਹੈ ਉਹਦੀ ਜਿਹੜੀ ਮਤਲਬ ਕਿ ਉਹਦੀ ਕੁਆਲਿਟੀ ਵਗੈਰਾ ਚੈੱਕ ਕਰਨੀ ਉਹ ਜੌਹਰੀ ਨੂੰ ਹੁੰਦੀ ਆ। ਬਾਠ ਸਾਹਿਬ ਨੇ ਇੱਕ ਹੀਰਾ ਇਹੋ ਜਿਹਾ ਚੁਣਿਆ ਇਸ ਟੀਮ ਵਾਸਤੇ, ਹੈਰਾਨਗੀ ਦੀ ਗੱਲ ਆ ਕਿ ਉਹ ਦਿਨ ਰਾਤ ਭੱਜਿਆ ਫਿਰਦਾ। ਕੁਛ ਦਿਨ ਹੋਏ ਮੇਰੀ ਗੱਲ ਹੋਈ, ਉਲਝਿਆ ਜਿਹਾ ਹੋਇਆ ਬੜਾ। ਮੈਂ ਕਿੱਥੇ ਫਿਰਦਾ? ਕਹਿੰਦਾ ਮੈਂ ਨਾਭੇ ਫਿਰਦਾ ਯਾਰ। ਕਹਿੰਦਾ ਉਹ ਲੋਈਆਂ ਜਿਹੀਆਂ ਖਰੀਦਣੀਆਂ ਨੇ, ਫੁਲਕਾਰੀਆਂ ਖਰੀਦਣੀਆਂ ਨੇ। ਮੈਂ ਅੱਛਾ। ਕਹਿੰਦਾ ਮੈਨੂੰ ਤਾਂ ਮਹਿੰਗਾ ਪੈ ਗਿਆ ਕੰਮ। ਮੈਂ ਕਿਉਂ? ਕਹਿੰਦਾ ਮੇਰੇ ਨਾਲ ਮੇਰੀ ਘਰ ਵਾਲੀ ਆਈ ਸੀ ਕਿ ਦਸ ਹਜ਼ਾਰ ਦੇ ਸੂਟ ਉਹਨੇ ਖਰੀਦ ਲਏ ਕਹਿੰਦਾ ਨਾਲ। ਸੋ ਸਹੀ ਗੱਲ ਆ ਇਹ ਬਿਲਕੁਲ। ਭੈਣ ਜੀ ਬੈਠੇ ਨਾਲ, ਮਾੜਾ ਜਿਹਾ ਇਹਨਾਂ ਤੇ ਇੰਨਾ ਕੁ ਰਹਿਮ ਕਰ ਲਿਆ ਕਰੋ ਕਿਉਂਕਿ ਦਿਨ ਰਾਤ ਭੱਜੇ ਫਿਰਦੇ ਨੇ। ਸੋ ਇੰਨਾ ਵਧੀਆ। ਦੂਜੀ ਗੱਲ ਮੈਂ ਰਵਨੀਤ ਚਾਨੀ ਜੀ, ਉਹ ਕੀ ਆ, ਇੱਕ ਪਹਿਲਾਂ ਕਹਿੰਦੇ ਊਰੀ ਹੁੰਦੀ ਸੀਗੀ, ਇਹ ਕੁੜੀ ਊਰੀ ਵਰਗੀ ਆ, ਦਿਨ ਰਾਤ ਘੁੰਮੀ ਫਿਰਦੀ ਰਹਿੰਦੀ ਆ। ਇਹਦੇ ਬਾਬੇ ਨਾਲ ਜੇ ਇੱਥੇ ਦਾ ਪ੍ਰੋਗਰਾਮ ਹੈਗੀ ਹੈਗਾ ਆ, ਮੈਡਮ ਬਲਜੀਤ ਸ਼ਰਮਾ ਜੀ ਬੈਠੇ ਨੇ, ਨਾਲ ਖੜੇ ਨੇ, ਮਸਤੂ ਵਾਲੇ ਪ੍ਰੋਗਰਾਮ ਸੀ ਉੱਥੇ ਵੀ ਇਹ ਇੱਧਰ ਉੱਧਰ, ਤੇ ਸੁਖਵਿੰਦਰ ਫੁੱਲ ਜੀ ਨੇ ਪ੍ਰੋਗਰਾਮ ਕੀਤਾ ਉੱਥੇ ਸਮੋਸੇ ਵਰਤਾਉਂਦੀ ਫਿਰ ਇਹ। ਬਹੁਤ ਵਧੀਆ ਇਹਨਾਂ ਦੀ ਟੀਮ ਆ। ਇੱਕ ਮੈਂ ਹੋਰ ਗੱਲ ਕਹੂੰਗਾ, ਕਿਉਂਕਿ ਸਾਰੀਆਂ ਜਿਹੜੀਆਂ ਹੈਗੀਆਂ ਨੇ ਕਿਤਾਬਾਂ ਦੀ ਸੈਟਿੰਗ ਕਰਨੀ ਹੁੰਦੀ ਆ। ਮੈਂ ਹੁਣ ਬੈਠਾ ਸੁਖਵਿੰਦਰ ਫੁੱਲ ਜੀ ਨਾਲ ਗੱਲ ਕਰ ਰਿਹਾ ਸੀਗਾ ਕਿ ਇਹਨਾਂ ਜਿਹੜੀਆਂ ਮਤਲਬ ਕਿ ਕਲਮਾਂ ਨੇ ਉਹਨਾਂ ਦੇ ਵਿੱਚ ਜ਼ਿਆਦਾਤਰ ਬੱਚੀਆਂ ਨੇ, ਪਹਿਲੀ ਗੱਲ। ਦੂਜੀ ਗੱਲ ਕੀ ਆ, ਉਹਨਾਂ ਦਾ ਵਿਸ਼ਾ ਹੈ ਜਿਹੜਾ ਇੱਕ ਮਾਂ ਤੇ ਦੂਜਾ ਨਸ਼ੇ, ਜ਼ਿਆਦਾਤਰ ਇਸ ਵਿਸ਼ੇ ਦੇ ਉੱਤੇ ਲਿਖਿਆ ਜਾਂਦਾ। ਬੱਚੀਆਂ ਨੇ ਜਿਹੜੀਆਂ ਬਹੁਤ ਵਧੀਆ ਲਿਖਦੀਆਂ ਨੇ, ਪਝੱਤਰ ਪਰਸੈਂਟ ਕੁੜੀਆਂ ਲਿਖ ਰਹੀਆਂ ਨੇ, ਕਿਉਂਕਿ ਪਤਾ ਨਹੀਂ ਕੀ ਗੱਲ ਆ ਪੰਜਾਬ ਦੇ ਵਿੱਚ ਹੀ ਹੈ, ਇਹ ਕੁੜੀਆਂ ਹਮੇਸ਼ਾ ਹੀ ਮੁੰਡਿਆਂ ਤੋਂ ਅੱਗੇ ਨੇ, ਰਿਜ਼ਲਟ ਆਉਂਦਾ ਉਹਨਾਂ ਦੇ ਵਿੱਚ ਵੀ ਕੁੜੀਆਂ ਅੱਗੇ, ਇਹ ਲੇਖਣੀਆਂ ਦੇ ਵਿੱਚ ਵੀ ਬਹੁਤ ਅੱਗੇ ਨੇ। ਸੋ ਮੈਂ ਟਾਈਮ ਜ਼ਿਆਦਾ ਨਹੀਂ ਲੈਂਦਾ, ਬਸ ਇੰਨਾ ਹੀ ਕਹੂੰਗਾ ਕਿ ਮੈਨੂੰ ਇੱਥੇ ਆਉਣ ਤੇ ਬਹੁਤ ਖੁਸ਼ੀ ਹੋਈ ਆ, ਹਾਲ ਭਰਵਾਂ। ਇੱਕ ਵਾਰ ਫਿਰ ਸਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ।
ਰੱਬ ਤੇ ਭਰੋਸਾ ਰੱਖਦੇ ਨੇ, ਉਹ ਮੰਜ਼ਿਲਾਂ ਨੂੰ ਪਾ ਜਾਂਦੇ ਨੇ, ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ ਨੇ, ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ ਨੇ। ਸੋ ਨਵੀਆਂ ਕਲਮਾਂ ਨਵੀਂ ਉਡਾਨ ਪੂਰੇ ਪ੍ਰੋਜੈਕਟ ਦੀ ਜਿਹੜੀ ਟੀਮ ਮੈਂਬਰਸ ਨੇ, ਉਹਨਾਂ ਦੀ ਇੱਕੋ ਹੀ ਹੁਣ ਉਦੇਸ਼ ਹੈ, ਇੱਕੋ ਹੀ ਨਿਸ਼ਾਨਾ ਹੈਗਾ ਕਿ ਨਵੀਆਂ ਕਲਮਾਂ ਨਵੀਂ ਉਡਾਨ ਇਹਨਾਂ ਬੱਚਿਆਂ ਦੇ ਹੱਥਾਂ ਵਿੱਚ, ਜਿੰਨੇ ਤੋਂ ਜਿੰਨੇ ਜ਼ਿਆਦਾ ਬੱਚਿਆਂ ਦੇ ਹੱਥਾਂ ਵਿੱਚ ਕਲਮਾਂ ਪਕੜਾਈਆਂ ਜਾ ਸਕਦੀਆਂ ਨੇ, ਉਹ ਪਕੜਾਉਣੀਆਂ ਨੇ ਤੇ ਇਨਸ਼ਾਅੱਲਾ ਇਹ ਸਾਰਾ ਜਿਹੜਾ ਕਾਰਜ ਹੈ ਬਾਖੂਬੀ ਹੋ ਵੀ ਰਿਹਾ ਹੈ। ਸੋ ਅੱਗੇ ਮੈਂ ਮੰਚ ਉੱਤੇ ਸੱਦਾ ਦੇਣਾ ਚਾਹਾਂਗੀ ਸਤਿਕਾਰਤ ਬਲਵਿੰਦਰ ਸਿੰਘ ਧਾਲੀਵਾਲ ਜੀ, ਮਾਨਸਾ ਤੋਂ ਇੰਚਾਰਜ ਨੇ ਅਜੀਤ ਅਜੀਤ ਦੇ। ਸੋ ਕਿਰਪਾ ਕਰਕੇ ਜਿਹੜੇ ਬਾਲ ਲੇਖਕਾਂ ਨੇ ਆਪਣੀਆਂ ਰਚਨਾਵਾਂ ਸਾਨੂੰ ਭੇਜੀਆਂ ਸਨ, ਜਿਹੜਾ ਉਹ ਕੈਲੰਡਰ ਹੈ ਉਹ ਛਪ ਕੇ ਤਿਆਰ ਹੋ ਚੁੱਕਾ ਹੈ। ਸਭ ਤੋਂ ਪਹਿਲਾਂ ਜਿਹੜਾ ਹੈ ਅਸੀਂ ਕੈਲੰਡਰ ਰਿਲੀਜ਼ ਕਰਨ ਦੀ ਜਿਹੜੀ ਰਸਮ ਹੈ ਉਹ ਅਦਾ ਕਰਾਂਗੇ। ਸੋ ਮੈਂ ਬੇਨਤੀ ਕਰਾਂਗੀ ਰਮਨੀਤ ਚਾਨੀ ਨੂੰ ਕਿ ਉਹ ਅਦਬੀ ਸ਼ਖਸੀਅਤਾਂ ਨੂੰ ਮੰਚ ਉੱਤੇ ਲੈ ਕੇ ਆਉਣ। ਸਭ ਤੋਂ ਪਹਿਲਾਂ ਜਨਾਬ ਸੁੱਖੀ ਬਾਠ ਜੀ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਤ ਪ੍ਰਿੰਸੀਪਲ ਡਾਕਟਰ ਨਰਿੰਦਰ ਸਿੰਘ ਜੀ, ਬੜੇ ਹੀ ਨਿੱਘੇ ਸੁਭਾਅ ਦੇ ਮਾਲਕ ਨੇ। ਮੈਂ ਕਦੇ ਵੀ ਏਦਾਂ ਦੀ ਜਿਹੜੀ ਸ਼ਖਸੀਅਤ ਹੈ ਦੇਖੀ ਨਹੀਂ, ਬੜੇ ਹੀ ਸੰਜਮੀ ਨੇ, ਬੜੇ ਹੀ ਨਿੱਘੇ ਸੁਭਾਅ ਦੇ ਮਾਲਕ। ਸਤਿਕਾਰਤ ਸਰਦਾਰ ਸੁਖਵਿੰਦਰ ਸਿੰਘ ਫੁੱਲ ਜੀ, ਧੀ ਪੰਜਾਬਣ ਮੰਚ ਦੇ ਡਾਇਰੈਕਟਰ ਹਰਜੀਤ ਸਿੰਘ ਢੀਂਗਰਾ ਜੀ। ਉਸ ਤੋਂ ਬਾਅਦ ਮੈਡਮ ਰਾਜਦੀਪ ਕੌਰ ਬਰਾੜ ਜੀ, ਧੀ ਪੰਜਾਬਣ ਮੰਚ ਦੇ ਪ੍ਰਧਾਨ ਨੇ। ਇਹਨਾਂ ਦੇ ਨਾਲ ਮੈਡਮ ਪ੍ਰੀਤ ਹੀਰ ਜੀ, ਓਂਕਾਰ ਸਿੰਘ ਤੇਜੇ, ਗੁਰਵਿੰਦਰ ਕਾਂਗੜ ਜੀ, ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ, ਕਿਰਪਾ ਕਰਕੇ ਮੰਚ ਉੱਤੇ ਆ ਜਾਓ। ਜ਼ਿਲ੍ਹਾ ਭਾਸ਼ਾ ਅਫਸਰ ਮੈਡਮ ਤਜਿੰਦਰ ਕੌਰ ਜੀ, ਕਿਰਪਾ ਕਰਕੇ ਇਹਨਾਂ ਸ਼ਖਸੀਅਤਾਂ ਨੂੰ ਬੇਨਤੀ ਹੈ ਕਿ ਮੰਚ ਉੱਤੇ ਆ ਜਾਣ। ਜਸਵਿੰਦਰ ਪੰਜਾਬੀ ਜੀ,
ਤੁਹਾਡੇ ਪਿੱਛੇ ਆਇਆ।
ਮੈਡਮ ਕੁਲਵਿੰਦਰ ਕੌਰ ਤੇ ਨਾਲ ਹੀ ਧੀ ਪੰਜਾਬਣ ਮੰਚ ਦੀ ਜਿਹੜੀ ਟੀਮ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਮੰਚ ਉੱਤੇ ਆਉਣ ਦੀ ਜਿਹੜੀ ਹੈ ਖੇਚਲ ਕਰਨ। ਜੀ ਡੀਓ ਸਾਹਿਬ, ਬੇਨਤੀ ਹੈ ਕਿ ਮੰਚ ਉੱਤੇ ਆ ਜਾਓ ਪਲੀਜ਼। ਮਾਫ ਕਰਨਾ, ਇਹ ਮੇਰੀ ਗਲਤੀ ਹੈ, ਮੈਂ ਤੁਹਾਡਾ ਨਾਮ ਲੈਣਾ ਭੁੱਲ ਗਈ ਜੀ। ਪਲੀਜ਼।
ਵੇਟ ਕਰੋ, ਵੇਟ ਕਰੋ, ਰੁਕੋ, ਪਿੱਛੇ ਹੋ ਯਾਰ।
ਭਾਈ, ਫੋਟੋ ਖਿੱਚ ਦੀ ਭੈਣ ਜੀ।
ਬੈਠ ਜਾਓ।
ਕੁਲਦੀਪ ਭਾਈ, ਪਿੱਛੇ।
ਜ਼ਿਲ੍ਹਾ ਮਾਨਸਾ ਦੀ ਸਾਰੀ ਸਹਿਯੋਗੀ ਟੀਮ ਨੂੰ ਬੇਨਤੀ ਹੈ ਕਿ ਉਹ ਮੰਚ ਉੱਤੇ ਆ ਜਾਣ। ਇੱਕ ਵਾਰ ਜਿਹੜੇ ਨਾਮ ਹੈ ਮੈਂ ਉਹ ਅਨਾਉਂਸ ਕਰ ਦਿੰਦੀ ਹਾਂ। ਗੁਰਦਾਸ ਸੇਖੋਂ ਜੀ, ਮੈਡਮ ਰੁਪਿੰਦਰ ਕੌਰ, ਜਸਵੀਰ ਵਿਰਦੀ ਜੀ, ਨਰਿੰਦਰ ਕੌਰ ਜੀ,
ਸਰ ਜੀ।
ਹਾਂਜੀ ਸਰ, ਨਾਮ ਬੋਲਣਾ ਰਹਿ ਗਿਆ ਉਹਨਾਂ ਦਾ। ਹੋਰ ਕੋਈ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਹਾਂ, ਜਿੰਨੇ ਵੀ ਬਾਲ ਸਾਹਿਤਕਾਰ ਨੇ ਤੇ ਨਾਲ ਉਹਨਾਂ ਦੇ ਗਾਈਡ ਅਧਿਆਪਕ ਨੇ, ਉਹਨਾਂ ਨੂੰ ਅਸੀਂ ਸਤਿਕਾਰ ਚਿੰਨ੍ਹ ਦੇਵਾਂਗੇ। ਸੋ ਇਹਨਾਂ ਬੱਚਿਆਂ ਨੂੰ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਜਿਹੜੇ ਮੈਡਲ, ਸਰਟੀਫਿਕੇਟਸ ਔਰ ਸਾਰਾ ਕੁਝ ਤਿਆਰ ਹੈ। ਤੇ ਮੈਂ ਬੇਨਤੀ ਕਰਾਂਗੀ ਰਮਨੀਤ ਚਾਨੀ ਨੂੰ, ਰਮਨੀਤ ਇੱਕ ਵਾਰੀ ਲਿਆਓ ਬੇਟਾ ਸਾਰਿਆਂ ਨੂੰ, ਕਿ ਉਹ ਅੱਜ ਦੇ ਮੁੱਖ ਮਹਿਮਾਨ ਜਨਾਬ ਸੁੱਖੀ ਬਾਠ ਜੀ ਨੂੰ ਸਤਿਕਾਰਤ ਸੁਖਵਿੰਦਰ ਸਿੰਘ ਫੁੱਲ ਜੀ, ਉਹਨਾਂ ਦੇ ਨਾਲ ਬੈਠੇ ਨੇ ਪ੍ਰਿੰਸੀਪਲ ਨਰਿੰਦਰ ਸਿੰਘ ਜੀ, ਕਿ ਉਹ ਮੰਚ ਤੇ ਲੈ ਕੇ ਆਉਣ ਤਾਂ ਕਿ ਜਿਹੜੇ ਹੈ ਬਾਲ ਸਾਹਿਤਕਾਰਾਂ ਨੂੰ ਸਤਿਕਾਰ ਦੇਣ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਜਾ ਸਕੇ। ਮੈਂ ਲਿਸਟ ਤੇ ਜਿਹੜਾ ਨਾਮ ਹੈ ਉਹ ਬੋਲਦੀ ਜਾਵਾਂਗੀ। ਇਹਨਾਂ ਦੇ ਨਾਲ ਮੈਂ ਪ੍ਰੀਤ ਹੀ ਧੀ ਪੰਜਾਬਣ ਮੰਚ ਦੇ ਡਾਇਰੈਕਟਰ ਸਰਦਾਰ ਹਰਜੀਤ ਸਿੰਘ ਢੀਂਗਰਾ ਤੇ ਮੈਡਮ ਬਰਾੜ ਜੀ ਨੂੰ ਬੇਨਤੀ ਕਰਾਂਗੀ। ਮੈਡਮ ਤਜਿੰਦਰ ਕੌਰ ਜੀ, ਸਤਿਕਾਰਤ ਅਸ਼ੋਕ ਸਰ ਕਿਰਪਾ ਕਰਕੇ ਮੰਚ ਉੱਤੇ ਆ ਜਾਣ। ਇਹਨਾਂ ਦੇ ਨਾਲ ਸਿੱਧੂ ਸਾਹਿਬ, ਗੁਰਵਿੰਦਰ ਕਾਂਗੜ ਸਰ, ਓਂਕਾਰ ਸਿੰਘ ਤੇਜੇ ਸਰ, ਸਤਿਕਾਰਤ ਹਰਪ੍ਰੀਤ ਸਿੰਘ ਜੀ, ਬਲਵਿੰਦਰ ਧਾਲੀਵਾਲ ਜੀ ਨੂੰ ਬੇਨਤੀ ਹੈ ਕਿ ਮੰਚ ਉੱਤੇ ਆ ਜਾਣ। ਸੋ ਸਭ ਤੋਂ ਪਹਿਲਾਂ ਬੱਚਿਆਂ ਦੀ ਲਿਸਟ ਵਿੱਚ ਗਰਲਸ ਸੀਨੀਅਰ ਸੈਕੰਡਰੀ ਸਕੂਲ ਭੈਣੀ ਭੈਣੀ ਪਾਖਾ, ਭੈਣੀ ਪਾਖਾ ਤੋਂ ਸੁਖਮਨਦੀਪ ਕੌਰ, ਭੈਣੀ ਬਾਗਾ, ਸੁਖਮਨਦੀਪ ਕੌਰ, ਜਸ਼ਨ ਨੂਰ ਕੌਰ, ਮਨਪ੍ਰੀਤ ਕੌਰ, ਲਵਦੀਪ ਲਵ ਲਵਪ੍ਰੀਤ ਸਿੰਘ, ਸੁਖਜਿੰਦਰ ਸਿੰਘ, ਮਨਿੰਦਰ ਸਿੰਘ।
ਗੁਰਵਿੰਦਰ ਚਾਹਲ ਜੀ। ਹਾਂਜੀ ਹਾਂਜੀ।
ਇਹਨਾਂ ਬੱਚਿਆਂ ਨੂੰ ਬੇਨਤੀ ਹੈ ਕਿ ਮੰਚ ਉੱਤੇ ਆ ਜਾਣ। ਸੁਖਮਨਦੀਪ ਕੌਰ, ਜਸ਼ਨ ਨੂਰ ਕੌਰ, ਮਨਪ੍ਰੀਤ ਕੌਰ। ਬਾਲ ਸਾਹਿਤਕਾਰਾਂ ਨੂੰ ਬੇਨਤੀ ਹੈ ਕਿ ਉਹ ਆਪਣਾ ਸਰਟੀਫਿਕੇਟ ਲੈ ਕੇ ਮੈਡਮ ਢੀਂਗਰਾ ਬੈਠੇ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੀ ਸਹਿਯੋਗੀ ਟੀਮ ਹੈ, ਤਾਂ ਕਿ ਉਹ ਉੱਥੋਂ ਆਪਣੇ ਨਾਮ ਲਿਖਵਾ ਸਕਣ। ਹਾਂਜੀ, ਮੈਂ ਨਾਮ ਦੇ ਜਾ ਰਹੀ ਹਾਂ।
ਗਾਈਡ ਟੀਚਰ ਵੀ ਬੁਲਾ ਲਓ ਜੀ ਨਾਲ।
ਬੱਚੇ ਬਹੁਤ ਰਸ਼ ਹੋ ਜਾਏਗਾ ਹਾਂਜੀ।
ਪਿੱਛੇ ਬੈਠ ਜਾਣਗੇ।
ਇਹਨਾਂ ਦੇ ਨਾਲ ਗਾਈਡ ਅਧਿਆਪਕ ਨੇ ਸਰਦਾਰ ਤਰਸੇਮ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਮੰਚ ਉੱਤੇ ਆ ਜਾਣ। ਅੱਗੇ ਸਰਕਾਰੀ ਹਾਈ ਸਕੂਲ ਦੋਦੜਾ ਤੋਂ ਖੁਸ਼ਦੀਪ ਕੌਰ, ਹਰਵੀਰ ਸਿੰਘ, ਇਹਨਾਂ ਦੇ ਨਾਲ ਗਾਈਡ ਅਧਿਆਪਕ ਨੇ ਪਰਮਜੀਤ ਕੌਰ, ਬੇਨਤੀ ਹੈ ਕਿ ਮੰਚ ਉੱਤੇ ਆ ਜਾਣ।
ਪਰਮਜੀਤ ਕੌਰ,
ਅੰਮ੍ਰਿਤਪਾਲ ਮੈਡਮ।
ਅੰਮ੍ਰਿਤਪਾਲ ਕੌਰ।
ਤੁਸੀਂ ਆ ਜਾਓ ਸਰ, ਮੈਡਮ ਹੀ ਆਏ।
ਬੱਚਿਆਂ ਨੂੰ ਬੇਨਤੀ ਹੈ ਕਿ ਜਿਵੇਂ ਹੀ ਨਾਮ ਅਨਾਉਂਸ ਹੁੰਦੇ ਨੇ, ਜਦੋਂ ਵੀ ਆਪਾਂ ਕੋਈ ਵੀ ਸਤਿਕਾਰ ਲੈਣਾ ਹੁੰਦਾ, ਮੈਨੂੰ ਲੱਗਦਾ ਕਿ ਦੌੜ ਕੇ ਆਉਣਾ ਹੁੰਦਾ ਸਟੇਜ ਤੇ।
ਸਾਰੇ ਬੱਚਿਆਂ ਨੂੰ ਬੋਲੀ ਦਾ
ਹਾਂਜੀ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਾਦੜਾ ਤੋਂ ਗੁਰਪ੍ਰੀਤ ਤੇ ਕਰਨਵੀਰ, ਇਹਨਾਂ ਦੇ ਨਾਲ ਗਾਈਡ ਅਧਿਆਪਕ ਨੇ ਰਾਮ ਪ੍ਰਕਾਸ਼ ਜੀ। ਇਸ ਤੋਂ ਅੱਗੇ ਅਵਿਜੀਤ ਸਿੰਘ ਤੇ ਸੁਨੈਨਾ। ਅਵਿਜੀਤ ਸਿੰਘ ਸੇਠ ਬਚਨਪੁਰੀ ਪੱਖੋ ਕਲਾਂ, ਇਹਨਾਂ ਦੇ ਨਾਲ ਗਾਈਡ ਅਧਿਆਪਕ ਨੇ ਬਲਜਿੰਦਰ ਕੌਰ ਤੇ ਸੁਨੈਨਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੁਲਰੀਆ ਤੋਂ, ਇਹਨਾਂ ਦੇ ਨਾਲ ਗਾਈਡ ਅਧਿਆਪਕ ਨੇ ਨੇਹਾ ਕੌਰ। ਬੇਨਤੀ ਹੈ ਕਿ ਮੰਚ ਉੱਤੇ ਆ ਜਾਣ।
ਅਨਾਉਂਸ ਕਰ ਲਓ ਕਿ ਬੱਚੇ ਨਾ ਜਾਣ ਨਾ, ਹੁਣੇ ਕਰ ਦੋ ਨੇ, ਬੱਚਿਆਂ ਦੇ ਭਰਾ ਲੈ ਕੇ ਚੱਲੇ।
ਹਾਂਜੀ, ਇਹਨਾਂ ਬੱਚਿਆਂ ਨੂੰ ਇੱਕ ਹੋਰ ਬੇਨਤੀ ਹੈ ਕਿ ਟੀਵੀ ਰਿਕਾਰਡਿੰਗ ਦੇ ਲਈ ਜਿਹੜੀਆਂ ਤੁਹਾਡੀਆਂ ਕਵਿਤਾਵਾਂ ਨੇ ਉਹ ਰਿਕਾਰਡ ਹੋਣੀਆਂ ਨੇ, ਸੋ ਤੁਸੀਂ ਸਰਟੀਫਿਕੇਟਸ ਜਾਂ ਮੈਡਲ ਲੈ ਕੇ ਘਰ ਨਹੀਂ ਜਾਣਾ, ਕਿਰਪਾ ਕਰਕੇ ਤੁਸੀਂ ਇੱਥੇ ਹੀ ਬੈਠੇ ਰਹਿਣਾ ਹੈ ਤਾਂ ਕਿ ਮੰਚ ਦੇ ਉੱਤੇ ਤੁਹਾਡੀ ਜਿਹੜੀ ਇਹ ਰਿਕਾਰਡਿੰਗ ਹੈ ਉਹ ਹੋ ਸਕੇ। ਸਰਕਾਰੀ ਮਿਡਲ ਸਕੂਲ ਬੱਦੀਆਣਾ, ਇਹਨਾਂ ਦੇ ਗਾਈਡ ਅਧਿਆਪਕ ਨੇ ਬੱਪੀਆਣਾ ਬੱਪੀਆਣਾ, ਗਾਈਡ ਅਧਿਆਪਕ ਨੇ ਗੁਰਜੰਟ ਸਿੰਘ ਜੀ ਤੇ ਬਾਲ ਲੇਖਕ ਨੇ ਹਰਸਹਿਜਪਾਲ ਸਿੰਘ, ਹਰਵਿੰਦਰ ਸਿੰਘ, ਹੈਵਨਪ੍ਰੀਤ ਸਿੰਘ, ਜਸ਼ਨਪ੍ਰੀਤ ਕੌਰ। ਬਾਬਾ ਜੋਗੀ ਪੀਰ ਰੱਲਾ ਤੋਂ ਚਰਨਪ੍ਰੀਤ ਕੌਰ, ਮੁਸਕਾਨ, ਮਨਪ੍ਰੀਤ ਕੌਰ, ਮਨਪ੍ਰੀਤ ਕੌਰ ਤੇ ਜੋਬਨਪ੍ਰੀਤ ਕੌਰ, ਇਹ ਪੰਜ ਵਿਦਿਆਰਥੀ ਇੱਕੋ ਹੀ ਸਕੂਲ ਦੇ ਨੇ। ਜੀ ਠੀਕ, ਹਾਂਜੀ। ਬਾਬਾ ਜੋਗੀ ਪੀਰ ਰੱਲਾ ਤੋਂ ਚਰਨਪ੍ਰੀਤ ਕੌਰ, ਮੁਸਕਾਨ, ਮਨਪ੍ਰੀਤ ਕੌਰ, ਮਨਪ੍ਰੀਤ ਕੌਰ, ਇੱਕ ਵਾਰ ਫਿਰ ਤੋਂ ਜੋਬਨਪ੍ਰੀਤ ਕੌਰ, ਇਹ ਪੰਜੇ ਬੱਚੇ ਇੱਕੋ ਹੀ ਸਕੂਲ ਦੇ ਨੇ। ਬੇਨਤੀ ਹੈ ਕਿ ਮੰਚ ਉੱਤੇ ਆ ਜਾਣ। ਇਸ ਤੋਂ ਅੱਗੇ ਸਰਕਾਰੀ ਹਾਈ ਸਕੂਲ ਦੋਦੜਾ, ਇਹਨਾਂ ਦੇ ਗਾਈਡ ਅਧਿਆਪਕ ਨੇ ਗੁਰਜੀਤ ਕੌਰ ਤੇ ਬਾਲ ਸਾਹਿਤਕਾਰ ਦਾ ਨਾਮ ਹੈ ਖੁਸ਼ਪ੍ਰੀਤ ਕੌਰ। ਕੌਰ, ਇਹ ਖੁਸ਼ਪ੍ਰੀਤ ਹੈ। ਜਸ਼ਨਪ੍ਰੀਤ ਸਿੰਘ, ਸਰਦਾਰ ਬਚਨਪੁਰੀ ਪੱਖੋ, ਇਹਨਾਂ ਦੇ ਗਾਈਡ ਅਧਿਆਪਕ ਨੇ ਸੁਖਵਿੰਦਰ ਸਿੰਘ। ਇਹ ਇੱਕ ਹੀ ਵਿਦਿਆਰਥੀ ਹੈ ਇੱਕ ਸਕੂਲ ਤੋਂ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟੜਾ ਤੋਂ ਰਵਨਜੋਤ ਕੌਰ, ਇਹਨਾਂ ਦੇ ਗਾਈਡ ਅਧਿਆਪਕ ਨੇ ਜਗਦੇਵ ਸਿੰਘ। ਬੇਨਤੀ ਕਰਾਂਗੀ ਕਿ ਮੰਚ ਉੱਤੇ ਆ ਜਾਣ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟੜਾ ਤੋਂ ਰਵਨਜੋਤ ਕੌਰ। ਅੱਗੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੀਰ ਹੋਡਲਾ ਕਲਾਂ ਤੋਂ ਖੁਸ਼ਵੀਰ ਮੱਟੂ।
ਵੀਰ ਹੋੜਲਾ ਮੱਟੂ। ਇੱਧਰ ਦੀ ਆ ਜਾਓ ਪੁੱਤਰ।
ਇਹ ਦੋ ਬੱਚੇ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੋਡਲਾ ਵੀਰ ਹੋਡਲਾ ਕਲਾਂ ਤੋਂ। ਦੂਸਰਾ ਬੱਚਾ ਰਮਨਦੀਪ ਕੌਰ। ਸਰਕਾਰੀ ਹਾਈ ਸਕੂਲ ਪਲ ਸਿੰਘ ਵਾਲਾ ਮਲ ਸਿੰਘ ਵਾਲਾ ਤੋਂ ਰਮਨਪ੍ਰੀਤ ਕੌਰ, ਹਰਮਨਦੀਪ ਕੌਰ, ਸੁਖਮਨ ਕੌਰ ਤੇ ਇਹਨਾਂ ਦੇ ਗਾਈਡ ਅਧਿਆਪਕ ਨੇ ਸਰਦਾਰ ਬਲਕਰਨ ਸਿੰਘ ਜੀ। ਸਰਕਾਰੀ ਹਾਈ ਸਕੂਲ ਮਲ ਸਿੰਘ ਵਾਲਾ ਤੋਂ ਰਮਨਪ੍ਰੀਤ ਕੌਰ, ਹਰਮਨਦੀਪ ਕੌਰ, ਸੁਖਮਨ ਕੌਰ। ਮੇਰੀ ਬੇਨਤੀ ਹੈ ਸਤਿਕਾਰਤ ਸਰਦਾਰ ਸੁਖਵਿੰਦਰ ਸਿੰਘ ਫੁੱਲ ਜੀ ਜੀ ਮੇਰੀ ਬੇਨਤੀ ਹੈ ਗੁਰਵਿੰਦਰ ਸਿੰਘ ਚਹਿਲ ਜੀ ਕਿਰਪਾ ਕਰਕੇ ਮੰਚ ਉੱਤੇ ਆ ਜਾਣ। ਸਰਕਾਰੀ ਹਾਈ ਸਕੂਲ ਮਲ ਸਿੰਘ ਵਾਲਾ ਤੋਂ ਅਮਨਪ੍ਰੀਤ ਕੌਰ ਤੇ ਇਹਨਾਂ ਦੇ ਗਾਈਡ ਅਧਿਆਪਕ ਨੇ ਬਲਕਰਨ ਸਿੰਘ। ਇਸ ਤੋਂ ਅਗਲਾ ਨਾਮ ਹੈ ਫਰੀਡਮ ਫਾਈਟਰ ਸਕੂਲ ਤੋਂ ਸਿਮਰਜੀਤ ਕੌਰ ਤੇ ਗਾਈਡ ਅਧਿਆਪਕ ਨੇ ਸਰਦਾਰ ਗੁਰਤੇਜ ਸਿੰਘ ਜੀ। ਫਰੀਡਮ ਫਾਈਟਰ ਸਕੂਲ
ਭੈਣੀ ਬਾਗਾ।
ਭੈਣੀ ਬਾਗਾ ਤੋਂ ਗੁਰਲੀਨ ਕੌਰ ਤੇ ਇਹਨਾਂ ਦੇ ਗਾਈਡ ਅਧਿਆਪਕ ਨੇ ਤਰਸੇਮ ਖਾਨ। ਕਿਰਪਾ ਕਰਕੇ ਮੰਚ ਉੱਤੇ ਆ ਜਾਣ।
ਕਰੰਡੀ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਰੰਡੀ ਤੋਂ ਸਰਨਪ੍ਰੀਤ ਕੌਰ।
ਚਲੋ ਜੀ, ਆਜੋ ਜੀ, ਆਜੋ, ਇੱਧਰ ਨਿਕਾਲ ਲਓ। ਜਿਹੜਾ ਸਾਹਿਬ ਸਾਈਡ ਤੇ ਹੋਈਏ ਥੋੜਾ ਜਿਹਾ ਇੱਧਰੋਂ ਫਰੰਟ ਤੋਂ।
ਜਲਵੇੜਾ।
ਜਨਵੇੜਾ ਤੋਂ ਉਦੈਪ੍ਰੀਤ ਕੌਰ, ਇਹਨਾਂ ਦੇ ਗਾਈਡ ਅਧਿਆਪਕ ਨੇ ਸੁਰੇਸ਼ ਸਿੰਘ ਤੇ ਇਹਨਾਂ ਦਾ ਇੱਕ ਹੋਰ ਬਾਲ ਸਾਹਿਤ ਬੱਚਾ ਹੈ ਜਸਮੀਨ ਕੌਰ। ਕਿਰਪਾ ਕਰਕੇ ਆਪਣੇ ਦੋਨਾਂ ਬੱਚਿਆਂ ਨੂੰ ਲੈ ਕੇ ਮੰਚ ਉੱਤੇ ਆ ਜਾਣ। ਸਰਕਾਰੀ ਹਾਈ ਸਕੂਲ ਮੰਡਾਲੀ ਤੋਂ ਨਿੰਦਰ ਕੌਰ ਤੇ ਇਸ ਤੋਂ ਅੱਗੇ ਸਰਬ ਹਿਤਕਾਰੀ ਸਕੂਲ ਭਿੱਖੀ ਤੋਂ ਜਸਕੀਰਤ ਕੌਰ ਤੇ ਹਰਸ਼ਦੀਪ ਕੌਰ।
ਸਤਿਕਾਰਯੋਗ ਅਧਿਆਪਕ ਸਾਹਿਬਾਨ ਅਤੇ ਮਾਪਿਓ, ਸਾਰੇ ਬੱਚਿਆਂ ਨੂੰ ਇੱਕ ਕਿਤਾਬ, ਇੱਕ ਇੱਕ ਕਿਤਾਬ ਅਤੇ ਇੱਕ ਉਹਨਾਂ ਦੇ ਗਾਈਡ ਅਧਿਆਪਕ ਨੂੰ ਇੱਕ ਉਹਨਾਂ ਦੀ ਸਕੂਲ ਦੀ ਲਾਇਬ੍ਰੇਰੀ ਵਿੱਚ ਰੱਖਣ ਲਈ ਕਿਤਾਬ ਦਿੱਤੀ ਜਾ ਰਹੀ ਹੈ। ਨਾਲ ਸਾਰਿਆਂ ਨੂੰ ਇੱਕ ਇੱਕ ਪੋਸਟਰ ਦਿੱਤਾ ਜਾ ਰਿਹਾ ਹੈ, ਇੱਕ ਮੈਡਲ। ਜੇ ਕਿਸੇ ਕੋਲ ਕੋਈ ਚੀਜ਼ ਘੱਟ ਆਈ ਹੈ ਗਿਣਤੀ ਤੋਂ ਤਾਂ ਬਾਅਦ ਦੇ ਵਿੱਚ ਲੈ ਲੈਣਗੇ। ਧੰਨਵਾਦ।
ਜੇ ਕਿਸੇ ਵੀ ਬਾਲ ਸਾਹਿਤਕਾਰ ਦਾ ਨਾਮ ਮੇਰੇ ਕੋਲੋਂ ਲੈਣਾ ਭੁੱਲ ਗਿਆ ਹੋਵਾਂ ਮੈਂ, ਜਾਂ ਕਿਉਂਕਿ ਮੇਰੇ ਕੋਲ ਜਿੰਨੀਆਂ ਵੀ ਐਂਟਰੀਜ਼ ਪਹੁੰਚੀਆਂ ਸੀ, ਮੈਂ ਐਂਟਰੀ ਦੇ ਆਧਾਰ ਤੇ ਉਹਨਾਂ ਬੱਚਿਆਂ ਦੇ ਨਾਮ ਲਏ ਨੇ, ਤਾਂ ਉਹ ਮੈਨੂੰ ਮੰਚ ਉੱਤੇ ਆ ਕੇ ਦੱਸ ਸਕਦੇ ਨੇ।
ਤੁਸੀਂ ਨਾਲ ਬਸ ਗੋਲੀ
ਕੋਟੜਾ ਗਲਤ ਹੋ ਗਿਆ।
ਇੰਨਾ ਕੁ ਤਾਂ ਸਾਰਿਆਂ ਹਾਂ, ਬਸ ਦਵਾਈ ਦੀ।
ਕੀ ਨਾਮ ਹੈ ਪੁੱਤਰ? ਸੋਨੀ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟੜਾ ਕਲਾਂ ਤੋਂ। ਆ ਜਾਓ ਬੇਟੇ। ਹਾਂਜੀ, ਖੁਸ਼ ਮਹਿਕਪ੍ਰੀਤ ਤੇ ਹਰਜਿੰਦਰ ਕੌਰ ਕਿਰਪਾ ਕਰਕੇ ਆਪਣੇ ਗਾਈਡ ਅਧਿਆਪਕਾਂ ਦੇ ਨਾਲ ਮੰਚ ਉੱਤੇ ਆ ਜਾਣ।
ਸਰਕਾਰੀ ਸੈਕੰਡਰੀ ਸਕੂਲ ਬੱਚੋਂ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੱਛੋਆਣਾ ਦੇ ਵਿਦਿਆਰਥੀ ਕਿਰਪਾ ਕਰਕੇ ਆਪਣੇ ਗਾਈਡ ਅਧਿਆਪਕ ਦੇ ਨਾਲ ਮੰਚ ਉੱਤੇ ਆ ਜਾਣ।
ਜਸ਼ਨਪ੍ਰੀਤ ਕੌਰ ਤੇ ਜਸਲੀਨ ਸਿੰਘ।
ਜਸ਼ਨਪ੍ਰੀਤ ਕੌਰ ਤੇ ਜਸਲੀਨ।
ਨਾਲ ਅਨੁਸ਼ਾਸਨੀ ਤਰੀਕੇ ਨਾਲ ਮੇਰੀ ਬੇਨਤੀ ਹੈ ਕਿ ਉਹ ਮੰਚ ਤੇ ਆਉਂਦੇ ਜਾਈਏ ਅਸੀਂ। ਸਮਾਂ ਪਹਿਲਾਂ ਹੀ ਬਹੁਤ ਹੋ ਗਿਆ। ਜਿਹੜਾ ਵੀ ਅਧਿਆਪਕ ਤੇ ਜਿਹੜੇ ਵੀ ਸਕੂਲ ਦਾ ਵਿਦਿਆਰਥੀ ਰਹਿ ਗਿਆ, ਉਹ ਸਾਡੀ ਲਿਸਟ ਦੇ ਵਿੱਚ ਨਹੀਂ ਹੈ, ਕਿਰਪਾ ਕਰਕੇ ਉਹਨੂੰ ਮੇਰੀ ਬੇਨਤੀ ਹੈ ਉਹ ਮੰਚ ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਭਾਈ ਵੱਲੋਂ ਪਬਲਿਕ ਸਕੂਲ ਫਾਫੜੇ ਭਾਈ ਦੇ ਵਿਦਿਆਰਥੀ ਰਹਿ ਗਏ ਸੀ, ਉਹ ਵੀ ਮੰਚ ਤੇ ਆਉਣ। ਇਸੇ ਦਰਮਿਆਨ ਸਾਡੇ ਵਿੱਚ ਬਹੁਤ ਸਾਰੇ ਦੋਸਤ ਪਹੁੰਚੇ ਨੇ। ਸਰਦਾਰ ਬਲਵਿੰਦਰ ਸਿੰਘ ਜੀ ਕਾਕਾ,
ਸਰ, ਕਲਪਨਾ ਚਾਵਲਾ ਮੈਮੋਰੀਅਲ ਸਕੂਲ ਧਰਮਪੁਰਾ, ਤਿੰਨ ਵਿਦਿਆਰਥੀ ਆਏ।
ਕਲਪਨਾ ਚਾਵਲਾ ਮੈਮੋਰੀਅਲ ਸਕੂਲ ਧਰਮਪੁਰਾ ਦੇ ਵਿਦਿਆਰਥੀ, ਤਿੰਨ ਵਿਦਿਆਰਥੀ ਨੇ ਉਹ ਮੰਚ ਤੇ ਆਉਣ। ਉਹਨਾਂ ਦੇ ਅਧਿਆਪਕ ਗੁਰਵਿੰਦਰ ਸਿੰਘ ਮੇਰੇ ਖਿਆਲ ਨਾਲ ਉਹ ਵੀ ਨਾਲ ਪਹੁੰਚੇ ਨੇ, ਵਿਸ਼ੇਸ਼ ਤੌਰ ਤੇ ਉਹ ਵੀ ਨਾਲ ਉਹਨਾਂ ਦੇ ਆਉਣ।
ਰਾਮਗੜ੍ਹ ਸ਼ਾਹਪੁਰ ਦੇ ਰਹਿ ਗਿਆ।
ਕਿੰਨੇ ਬੱਚੇ ਨੇ?
ਤਿੰਨ ਬੱਚੇ, ਦੋ ਗਾਈਡ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਮਗੜ੍ਹ ਸ਼ਾਹਪੁਰੀਆ, ਤਿੰਨ ਅਧਿਆਪਕ ਵਿਦਿਆਰਥੀ ਉਹਨਾਂ ਦੇ ਖੁਸ਼ਪ੍ਰੀਤ ਕੌਰ, ਸਿਮਰਨਜੀਤ ਕੌਰ, ਮਹਿਕਪ੍ਰੀਤ ਕੌਰ।
ਕੋਈ ਨਹੀਂ।
ਉਹਨਾਂ ਦੇ ਗਾਈਡ ਅਧਿਆਪਕ ਜਸਵੀਰ ਸਿੰਘ, ਉਹ ਵੀ ਮੰਚ ਤੇ ਆਉਣ। ਅਹ ਸਰਕਾਰੀ ਹਾਈ ਸਕੂਲ ਗੜੱਦੀ ਤੇ ਦੋ ਵਿਦਿਆਰਥੀ ਨੇ, ਉਹਨਾਂ ਦੇ ਗਾਈਡ ਅਧਿਆਪਕ ਇੰਦਰਜੀਤ ਸਿੰਘ ਸਾਡੇ ਮੌਜੂਦ ਨੇ, ਉਹ ਆਪਣੇ ਵਿਦਿਆਰਥੀਆਂ ਦਾ ਸਰਟੀਫਿਕੇਟ ਪ੍ਰਾਪਤ ਕਰਨ।
ਉਹ ਜਿਹਦਾ ਏਰੀਆ ਪੈਂਦਾ ਸੀ ਡਾਕਟਰ ਪ੍ਰਿੰਸ ਨੂੰ ਕਿਹਾ ਸੀ, ਡਾਕਟਰ ਪ੍ਰਿੰਸ ਨੇ ਭਰੇ ਹੋਣੇ ਜਾਂ ਨਹੀਂ ਹਰਸ਼ਵੀਰ, ਮੇਰੇ ਨਹੀਂ ਇਹ ਧਿਆਨ 'ਚ ਹੈਗਾ ਵੀ।
ਇਸੇ ਦਰਮਿਆਨ ਸਾਡੇ ਵਿੱਚ ਬਹੁਤ ਸਾਰੇ ਅਧਿਆਪਕ ਸਾਹਿਬਾਨ ਸ਼ਾਮਲ ਹੋਏ ਨੇ। ਦਿਲਬਾਗ ਸਿੰਘ ਰਿਆਂਦ ਸ਼ਾਮਲ ਹੋਏ ਨੇ, ਇੰਦਰਜੀਤ ਸਿੰਘ ਸ਼ਾਮਲ ਹੋਏ ਨੇ, ਗੁਰਦਾਸ ਸਿੰਘ ਸ਼ੇਖੋਂ ਸ਼ਾਮਲ ਹੋਏ ਨੇ। ਸਭ ਦਾ ਸਵਾਗਤ, ਜੀ ਆਇਆਂ ਨੂੰ। ਗੁਰਜੰਟ ਸਿੰਘ ਚਹਿਲ ਸ਼ਾਮਲ ਹੋਏ ਨੇ, ਸਵਾਗਤ, ਜੀ ਆਇਆਂ ਨੂੰ ਸਭ ਦਾ। ਸੁਰੇਸ਼ ਕੁਮਾਰ ਜੀ ਕੁੱਲਰੀਆਂ, ਉਹ ਵੀ, ਸੁਰੇਸ਼ ਸਿੰਘ ਕੁੱਲਰੀਆਂ, ਉਹ ਵੀ ਸ਼ਾਮਲ ਹੋਏ ਨੇ। ਉਹ ਥੀਏਟਰ ਦੇ ਆਰਟਿਸਟ ਨੇ ਬਹੁਤ ਵੱਡੇ। ਸਵਾਗਤ, ਜੀ ਆਇਆਂ ਨੂੰ ਉਹਨਾਂ ਦਾ ਵੀ। ਮੀਡੀਆ ਤੋਂ ਬਹੁਤ ਸਾਰੇ ਸਾਡੇ ਦੋਸਤ, ਪ੍ਰਿੰਟ ਮੀਡੀਆ ਤੋਂ ਬਹੁਤ ਸਾਰੇ ਦੋਸਤ, ਬਹੁਤ ਸਾਰੇ ਅਖਬਾਰਾਂ ਤੋਂ ਸਾਡੇ ਵਿੱਚ ਸ਼ਾਮਲ ਹੋਏ ਨੇ। ਸਭ ਦਾ ਸਵਾਗਤ, ਜੀ ਆਇਆਂ ਨੂੰ। ਸਾਡੀ ਬੇਨਤੀ ਹੈ ਮੰਚ ਤੋਂ ਕਿ ਕੋਈ ਵੀ ਵਿਦਿਆਰਥੀ ਰਹਿ ਨਾ ਜਾਵੇ। ਜੇਕਰ ਕਿਸੇ ਵਿਦਿਆਰਥੀ ਦਾ ਨਾਮ ਰਹਿ ਗਿਆ ਸਾਡੇ ਕੋਲੋਂ ਕਿਸੇ ਕਾਰਨ ਕਰਕੇ, ਉਹਦੇ ਲਈ ਮਾਫੀ, ਤੇ ਵਿਦਿਆਰਥੀ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਜ਼ਿਲ੍ਹਾ ਇੰਚਾਰਜ ਦਫ਼ਤਰ ਮਾਨਸਾ ਜੀ, ਤੇ ਉਹਨਾਂ ਦੇ ਨਾਲ ਸਰਦਾਰ ਬਲਵਿੰਦਰ ਬਲਵਿੰਦਰ ਸਿੰਘ ਕਾਕਾ,
ਇੱਕ ਮਿੰਟ, ਬਸ ਇਹੀ ਆਏ ਨੇ।
ਉਹ ਵੀ ਸ਼ਾਮਲ ਹੋਏ ਨੇ ਸਵੇਰ ਤੋਂ। ਸਵਾਗਤ, ਜੀ ਆਇਆਂ ਨੂੰ।
ਕਿਤਾਬ ਪੁੱਤਰ ਤੁਸੀਂ ਉਧਰੋਂ ਲੈ ਲਓ, ਤੁਹਾਨੂੰ ਦੇਣਗੇ
ਜੇ ਕਿਸੇ ਵਿਦਿਆਰਥੀ ਨੂੰ ਸਰਟੀਫਿਕੇਟ
ਜਾਂ ਕਿਤਾਬ।
ਜਾਂ ਕਿਤਾਬ ਜਾਂ ਇੱਕ ਪੋਸਟਰ ਜੇ ਕੋਈ ਰਹਿ ਗਿਆ ਕਿਸੇ ਵਿਦਿਆਰਥੀ ਦਾ, ਤਾਂ ਸਾਡੇ ਕੋਲ ਪ੍ਰਾਪਤ ਕਰ ਸਕਦਾ ਹੈ।
ਇਹ ਬੱਚੇ
ਮੇਰੇ ਕੋਲ ਨਾ ਰਹਿ ਗਈ ਲਿਸਟ ਬਣੀ,
ਜੀ,
ਇਹ ਲਿਸਟ ਰਹਿ ਨਾ ਗਈ।
ਮੈਂ ਵੀ ਉਹੀ ਦੇਖ ਰਹੀ ਹਾਂ। ਟੀਮ ਮੈਂਬਰਸ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਐਦਾਂ ਹੀ ਇੱਥੇ ਬਣੇ ਰਹਿਣ। ਜਸਲੀਨ ਸਿੰਘ, ਜਸ਼ਨਪ੍ਰੀਤ ਕੌਰ, ਮੀਨਾਕਸ਼ੀ ਸ਼ਰਮਾ, ਕੋਮਲਪ੍ਰੀਤ ਕੌਰ, ਮਨਜੋਤ ਸਿੰਘ। ਇੱਕ ਵਾਰ ਫਿਰ ਤੋਂ ਇਹ ਨਾਮ, ਅ, ਅਗਰ ਕੋਈ ਵਿਦਿਆਰਥੀ ਰਹਿ ਗਿਆ, ਬਾਲ ਸਾਹਿਤਕਾਰ ਰਹਿ ਗਿਆ ਹੈ, ਤਾਂ ਮੈਂ ਨਾਮ ਬੋਲ ਰਹੀ ਹਾਂ। ਖੁਸ਼ਪ੍ਰੀਤ ਕੌਰ, ਸਿਮਰਨਜੀਤ ਕੌਰ।
ਮੇਰੀ ਬੇਨਤੀ ਹੈ ਸ੍ਰੀ ਅਸ਼ੋਕ ਕੁਮਾਰ ਜੀ, ਡਿਪਟੀ ਡੀਓ ਮਾਨਸਾ ਵੀ ਮੰਚ ਤੇ ਹੋਣ। ਮੈਡਮ ਤਜਿੰਦਰ ਕੌਰ, ਜ਼ਿਲ੍ਹਾ ਭਾਸ਼ਾ ਅਫਸਰ, ਉਹ ਵੀ ਸਾਡੇ ਵਿੱਚ ਸ਼ਾਮਲ ਹੋਣ।
ਨਹੀਂ ਨਹੀਂ, ਪਲੀਜ਼ ਸਰ, ਨਹੀਂ ਨਹੀਂ, ਤੁਸੀਂ ਆਓ, ਅੱਗੇ ਆਓ ਪਲੀਜ਼। ਨਹੀਂ, ਮੈਂ ਠੀਕ ਹਾਂ ਇੱਥੇ, ਕੋਈ ਗੱਲ ਨਹੀਂ।
ਵੇਟ ਕਰਿਓ ਜੀ।
ਬਾਲ ਲੇਖਕਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਚਿਹਰਿਆਂ ਤੇ ਉਸ ਤਰ੍ਹਾਂ ਦੀ ਰੌਣਕ ਲੈ ਕੇ ਆਉਣ ਜਿਸ ਤਰ੍ਹਾਂ ਦੀ ਰੌਣਕ ਉਹਨਾਂ ਦੀ ਕ੍ਰੀਏਟਿਵ ਰਾਈਟਿੰਗ ਦੇ ਵਿੱਚ ਹੈ,
ਮੈਮ, ਮੈਮ।
ਕਿਉਂਕਿ ਫੋਟੋ ਯਾਦਗਾਰੀ ਹੋਣੀ ਹੈ। ਪਿਛਲੇ ਦਿਨਾਂ ਦੇ ਵਿੱਚ ਸੁਰਜੀਤ ਪਾਤਰ ਹੋਰਾਂ ਦੀਆਂ ਫੋਟੋਆਂ ਵੇਖ ਰਿਹਾ ਸੀ ਕਿ ਛੋਟੀ ਉਮਰੇ ਜਦੋਂ ਉਹਨਾਂ ਦੀਆਂ ਅਸੀਂ ਫੋਟੋਆਂ ਵੇਖਦੇ ਹਾਂ, ਇਹ ਫੋਟੋ ਵੀ ਤੁਹਾਡਾ ਇੱਕ ਸਫ਼ਰ।